ਵਾਹਿਗੁਰੂ ਜੀ ਕਾ ਖਾਲਸਾ। ਹੈਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨੌਜਵਾਨ ਸਭਾ ਪਿੰਡ ਰੈਪਰ ਰਾਈਆਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, NRI Dhanoa ਪਰਿਵਾਰ ਵੱਲੋਂ ਅੱਜ ਗੌਰਮੈਂਟ ਪ੍ਰਾਇਮਰੀ ਸਕੂਲ ਦੇ ਵਿੱਚ ਮੈਡੀਕਲ ਕੈਂਪ, ਖੂਨਦਾਨ ਕੈਂਪ ਅਤੇ ਨਸ਼ਿਆਂ ਵਿਰੁੱਧ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਨੌਜਵਾਨ ਕਲੱਬ ਰੈਪਰ ਰਾਈਆਂ, ਉਹਨਾਂ ਦੀ ਸਮੁੱਚੀ ਟੀਮ, ਉਹਨਾਂ ਨੇ ਬਹੁਤ ਹੀ ਵਧੀਆ ਉਪਰਾਲਾ ਕਰਕੇ ਇਸ ਕੰਮ ਨੂੰ ਨੇਪਰੇ ਚਾੜ੍ਹਨ ਦੇ ਲਈ ਬੜੀ ਵੱਡੀ ਹਿੰਮਤ ਕੀਤੀ ਆ। ਮੈਂ ਆਪਣੇ ਵੱਲੋਂ, ਮਨੁੱਖੀ ਅਧਿਕਾਰ ਮੰਚ ਇੰਡੀਆ ਵੱਲੋਂ ਉਹਨਾਂ ਨੂੰ ਵਧਾਈ ਦਿੰਦਾ। ਅਰਦਾਸ ਕਰੀਏ ਵਾਹਿਗੁਰੂ ਵੱਲ ਕਿ ਵਾਹਿਗੁਰੂ ਇਹਨਾਂ ਨੂੰ ਇਹੋ ਜਿਹੇ ਸਮਾਜਿਕ ਕੁਰੀਤੀਆਂ ਵਿਰੁੱਧ ਕੰਮ ਕਰਨ ਦੀ ਹਿੰਮਤ ਬਖਸ਼ੇ। ਅੱਜ ਨਸ਼ਿਆਂ ਦੀ ਆਪਾਂ ਗੱਲ ਕਰਦੇ ਕਰਦੇ ਹਰ ਪਿੰਡ ਦੇ ਵਿੱਚ ਵੜਦੇ ਆਂ, ਸ਼ਹਿਰਾਂ ਦੇ ਵਿੱਚ ਗੱਲਾਂ ਕਰਦੇ ਆਂ, ਹਰ ਦਫ਼ਤਰ ਦੇ ਅੰਦਰ ਗੱਲਾਂ ਕਰਦੇ ਆਂ, ਪਰ ਸਾਡੇ ਪੰਜਾਬ ਦੀ ਜਾਂ ਸਾਡੇ ਸਮਾਜ ਦੀ ਪਤਾ ਨਹੀਂ ਉਹ ਕਿਹੜੀ ਨੀਅਤ ਮਾੜੀ ਆ, ਜਿਹੜੀ ਅੱਜ ਸਮਾਜ ਨੂੰ ਨਸ਼ਿਆਂ ਦੀ ਹੋੜ ਦੇ ਵਿੱਚ ਰੋੜ੍ਹਦੀ ਜਾ ਰਹੀ ਆ। ਪੰਜਾਬ ਸਰਕਾਰ ਨੇ, NGOs ਨੇ, ਪੰਚਾਇਤਾਂ ਨੇ ਜਾਂ ਸਾਡੇ ਜਿਹੜਾ ਸਿਹਤ ਵਿਭਾਗ ਆ, ਉਹਨਾਂ ਨੇ ਪੁਰਜ਼ੋਰ ਜ਼ੋਰ ਲਗਾਇਆ ਹੋਇਆ ਕਿ ਅਸੀਂ ਇਹ ਜਿਹੜੀ ਸਮਾਜ ਦੇ ਵਿੱਚ ਕੁਰੀਤੀ ਫੈਲੀ ਆ ਨਸ਼ਿਆਂ ਦੀ, ਇਸ ਨੂੰ ਖਤਮ ਕਰ ਸਕੀਏ। ਅੱਜ ਸਾਡਾ ਨੌਜਵਾਨ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਨਿਕਲਣਾ ਤਾਂ ਚਾਹੁੰਦਾ ਹੈ, ਪਰ ਉਸ ਨੂੰ ਅਸਲ ਦੇ ਵਿੱਚ ਕੋਈ ਰਸਤਾ ਨਹੀਂ ਦਿਸ ਰਿਹਾ।
ਉਹਨਾਂ ਦੇ ਲਈ ਅੱਜ ਪੰਜਾਬ ਸਰਕਾਰ ਨੇ ਵੀ ਇੱਕ ਹੋਕਾ ਦਿੱਤਾ ਹੈ ਕਿ ਅਗਰ ਕੋਈ ਵੀ ਇਨਸਾਨ ਨਸ਼ੇ ਦੀ ਲਤ ਦੇ ਅੰਦਰ ਆ, ਤਾਂ ਉਹ ਨਸ਼ੇ ਨੂੰ ਛੱਡਣ ਲਈ ਪੁਲਿਸ ਨਾਲ, ਪੰਚਾਇਤ ਨਾਲ ਜਾਂ ਐਨਜੀਓ ਨਾਲ, ਕਿਸੇ ਨਾਲ ਵੀ ਆਪਣਾ ਸੰਪਰਕ ਕਰ ਸਕਦਾ ਹੈ। ਅਸੀਂ ਉਸ ਨੂੰ ਛੁਡਾਉਣ ਦੇ ਵਿੱਚ ਪੂਰੀ ਪੂਰੀ ਮਦਦ ਕਰਨ ਦਾ ਭਰੋਸਾ ਦਿੰਦੇ ਆ। ਤੇ ਉਹਦੇ ਨਾਲ ਇੱਕ ਹੋਰ ਗੱਲ ਕਹਾਂਗਾ ਕਿ ਅਗਰ ਪੰਜਾਬ ਨੂੰ ਤੁਸੀਂ ਸਾਫ਼ ਸੁਥਰਾ, ਨਸ਼ੇ ਤੋਂ ਰਹਿਤ ਕਰਨਾ ਚਾਹੁੰਦੇ ਆ, ਫਿਰ ਸਾਨੂੰ ਪੰਜਾਬ ਸਰਕਾਰ ਦਾ, ਜ਼ਿਲ੍ਹਾ ਪ੍ਰਸ਼ਾਸਨ ਦਾ ਤੇ ਪੁਲਿਸ ਪ੍ਰਸ਼ਾਸਨ ਦਾ ਸਾਨੂੰ ਸਹਿਯੋਗ ਕਰਨਾ ਚਾਹੀਦਾ ਹੈ। ਅਗਰ ਸਾਨੂੰ ਪਤਾ ਲੱਗਦਾ ਹੈ ਕੋਈ ਇਨਸਾਨ ਖਾ ਰਿਹਾ ਹੈ, ਕੋਈ ਵੇਚ ਰਿਹਾ ਹੈ ਜਾਂ ਕੋਈ ਵੱਡੇ ਪੱਧਰ ਤੇ ਨਸ਼ਿਆਂ ਦੀ ਤਸਕਰੀ ਕਰਦਾ ਹੈ, ਉਹਨਾਂ ਬਾਰੇ ਖੁੱਲ੍ਹ ਕੇ ਦੱਸਿਆ ਜਾਵੇ, ਕਿਉਂਕਿ ਇਹ ਸਮਾਜ ਆਪਣਾ ਹੈ। ਸਮਾਜ ਦੇ ਅੰਦਰ ਰਹਿ ਰਹੇ ਨੌਜਵਾਨ ਉਹ ਸਾਡੇ ਆਪਣੇ ਨੇ, ਕਿਸੇ ਦਾ ਪੁੱਤ, ਭਤੀਜਾ, ਭਾਈ, ਉਹ ਅੱਜ ਨਸ਼ਿਆਂ ਦੀ ਹੋੜ ਦੇ ਵਿੱਚ ਰੁਲ ਰਹੇ ਨੇ। ਉਹਨਾਂ ਨੂੰ ਰੋਕਣ ਦੇ ਲਈ ਸਾਨੂੰ ਸਾਥ ਦੇਣਾ ਪਵੇਗਾ ਪੁਲਿਸ ਪ੍ਰਸ਼ਾਸਨ ਦਾ। ਪਹਿਲਾਂ ਪੁਲਿਸ ਕੁਝ ਹੋਰ ਤਰੀਕੇ ਨਾਲ ਚੱਲਦੀ ਸੀ, ਪਰ ਅੱਜ ਬਹੁਤ ਸਾਫ਼ ਸੁਥਰੇ ਤਰੀਕੇ ਨਾਲ ਚੱਲ ਰਹੀ ਆ। ਆਪਾਂ ਸਾਥ ਦਈਏ ਤਾਂ ਜੋ ਨੌਜਵਾਨਾਂ ਦੀ ਜਿਹੜੀ ਜਵਾਨੀ ਆ, ਉਸ ਨੂੰ ਬਚਾ ਸਕੀਏ। ਮੈਂ ਜ਼ਿਆਦਾ ਕੁਝ ਨਾ ਕਹਾਂ, ਫਿਰ ਦੁਬਾਰਾ ਵਧਾਈ ਦੇਵਾਂ ਇਸ ਨੌਜਵਾਨ ਕਲੱਬ ਨੂੰ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ, ਜਿਵੇਂ ਖੇਡਾਂ ਦੀ ਗੱਲ ਕਰਦੇ ਆ, ਕੋਈ ਵੇਲਾ ਹੋਇਆ ਕਰਦਾ ਸੀ, ਬਜ਼ੁਰਗਾਂ ਤੋਂ ਬੈਠ ਕੇ ਪੁੱਛਿਓ ਤਾਂ ਉਹ ਪਾੜੇ ਦੇ ਅੰਦਰ, ਖੇਡਾਂ ਦੇ ਮੈਦਾਨ ਦੇ ਅੰਦਰ ਸ਼ਰਤਾਂ ਲੱਗਿਆ ਕਰਦੀਆਂ ਸੀ ਕਿ ਮੈਂ ਬਿਨਾਂ ਸਾਹ ਲਿੱਤਿਆਂ 7 ਫੁੱਟ ਦੀ, 6 ਫੁੱਟ ਦੀ, 15 ਫੁੱਟ ਦੀ ਛਾਲ ਲਗਾ ਦਿਆਂਗਾ, ਗਰਾਊਂਡ ਦਾ ਪੂਰਾ ਗੇੜਾ ਕੱਢ ਦਿਆਂਗਾ 3 ਮਿੰਟ ਦੇ ਵਿੱਚ। ਪਰ ਮੇਰੇ ਨੌਜਵਾਨੋ, ਅੱਜ ਸ਼ਰਤਾਂ ਤਾਂ ਲੱਗਦੀਆਂ ਨੇ, ਲੇਕਿਨ ਸ਼ਰਤਾਂ ਨੇ ਆਪਣਾ ਜਿਹੜਾ ਰੁੱਖ ਆ ਉਹ ਬਦਲ ਲਿਆ। ਅੱਜ ਸ਼ਰਤਾਂ ਲੱਗਦੀਆਂ ਨੇ ਨਸ਼ਾ ਖਾਣ ਦੀਆਂ ਕਿ ਬੈਠੋ, ਮੈਂ 15 ਮਿੰਟ, 5 ਮਿੰਟ ਦੇ ਵਿੱਚ ਬੋਤਲ ਖਾਲੀ ਕਰ ਦਿਆਂਗਾ।